ਆਪਣੀ ਭੂਆ ਦੇ ਕੋਲ ਗੁਰਦਾਸਪੁਰ ਆ ਕੇ ਪਿਛਲੇ 3 ਸਾਲਾਂ ਤੋਂ ਰਹਿ ਰਿਹਾ ਇੱਕ 13 ਸਾਲਾਂ ਦਾ ਬੱਚਾ ਪ੍ਰੀਤ ਪੇਂ ਪਰੇ ਹਾਲਾਤਾਂ ਦੇ ਵਿੱਚ 26 ਅਪ੍ਰੈਲ ਦਾ ਗਾਇਬ ਹੋਇਆ ਪਿਆ ਪਰ ਅਜੇ ਤੱਕ ਉਸ ਦਾ ਕੁਝ ਵੀ ਪਤਾ ਨਹੀਂ ਲੱਗ ਸਕਿਆ ਪ੍ਰੀਤ ਦੀ ਮਾਤਾ ਦਿਹਾਂਤ ਤੋਂ ਬਾਅਦ ਉਸ ਦੇ ਪਿਤਾ ਦੀ ਵੀ ਲੱਖ ਕੱਟੀ ਗਈ ਸੀ ਜਿਸ ਕਾਰਨ ਉਹ ਉਸ ਨੂੰ ਪੜਾਉਣ ਦੇ ਵਿੱਚ ਅਸਮਰਥ ਹੋ ਗਏ ਸਨ ਅਤੇ ਆਪਣੀ ਭੈਣ ਯਾਨੀ ਕਿ ਬੱਚੇ ਦੀ ਭੂਆ ਕੋਲ ਗੁਰਦਾਸਪੁਰ ਉਸ ਨੂੰ ਭੇਜ ਦਿੱਤਾ ਸੀ ਜਿੱਥੇ ਉਹ ਸਰਕਾਰੀ ਸਕੂਲ ਦੇ ਵਿੱਚ 6ਵੀਂ ਜਮਾਤ ਵਿੱਚ ਪੜ ਰਿਹਾ ਸੀ ਪ੍ਰੀਤ ਦੀ ਭੂਆ ਤੇ ਫੁੱਫੜ ਅਨੁਸਾਰ ਪ੍ਰੀਤ ਕਾਫੀ ਸ਼ਰarati ਸੀ ਇਜ਼ਹੇ ਰੀਕਸਰ ਸਕੂਲੋਂ ਡਾਂਟ ਉਸ ਨੂੰ ਪੈਂਦੀ ਰਹਦੀ ਸੀ ਪਰ ਬੀਤੇ ਦਿਨੀ ਜਦੋਂ ਸਕੂਲੋਂ ਘਰ ਆਇਆ ਤਾਂ ਉਸਦੇ ਕੋਲ ਸਕੂਲ ਦਾ ਬਸਤਾ ਵੀ ਨਹੀਂ ਸੀ ਜਦੋਂ ਉਸ ਨੂੰ ਉਸ ਬਾਰੇ ਪੁੱਛਿਆ ਗਿਆ ਤਾਂ ਪ੍ਰੀਤ ਨੇ ਕਿਹਾ ਕਿ ਉਹ ਉਸਦੇ ਦੋਸਤੇ ਘਰ ਰਹਿ ਗਿਆ ਹੈ ਅਗਲੇ ਦਿਨ 26 ਅਪ੍ਰੈਲ ਤੋਂ ਉਹ ਸਵੇਰੇ ਕਰੋ 7 ਵਜੇ ਨਿਕਲਿਆ ਪਰ ਉਸ ਤੋਂ ਘਰ ਵਾਪਸ ਹੀ ਨਹੀਂ ਆਇਆ ਜਿਸ ਦੀ ਥਾਣਾ ਸਿਟੀ ਗੁਰਦਾਸਪੁਰ ਪੁਲਿਸ ਨੂੰ ਸ਼ਿਕਾਇਤ ਵੀ ਕੀਤੀ ਗਈ ਹੈ ਪਰ ਹੁਣ ਉਹਦੇ ਭੂਆ ਤੇ ਫੁੱਫੜ ਦੇ ਲੋਕ ਉਹ ਆ ਲਗਾਈ ਗਈ ਹੈ ਕਿ ਉਸ ਨੂੰ ਜਲਦੀ ਜਲਦੀ ਘਰ ਭੇਜਿਆ ਜਾਵੇ ਪ੍ਰੀਤ ਸੀ ਆ ਦਾ ਨਾਮ ਤੇ ਮੈਂ ਆਉਦੀ ਭੂਆ ਐ ਤੇ 7 ਵੇ ਨਾ ਉਠਿਆ ਸਵੇਰੇ ਤੇ ਸੜਕ ਵਾਲੀ ਗਿਆ ਐ ਤੇ ਮੁੜ ਕੇ ਨਹੀਂ ਆਇਆ ਤੇ ਅਸੀਂ ટોਪਿਆ ਤਾਪਿਆ ਕਿਤੇ ਨਿਸ਼ਾਨ ਨਹੀਂ ਮਿਲਿਆ ਤੇ ਮੰਮੀ ਉਹਦੀ ਹੈ ਨਹੀਂ ਐ ਤੇ ਡੈਡੀ ਉਹਦੇ ਆ ਉਹ ਵੀ ਮੰਜੀ ਤੇ ਐ ਤੇ ਮੈਂ ਆਦੀ ਭੂਆ ਐ ਮੈਂ ਰੱਖੇ ਰਸੀ ਆਪਣੇ ਕੋਲ 3 ਸਾਲ ਹੋ ਗਏ ਸੀ ਮੇਰ ਕੋ ਰਹਿੰਦੇ ਨੂੰ ਤੇ ਪੜਦਾ ਸੀ ਮੇਰ ਕੋਲ ਅੱਜ ਹੋ ਗਏ ਦੀ 9-10 ਦਿਨ ਹੋ ਗਏ ਐ ਉ게 ਇਹਨੂੰ ਕਰੋਗੇ ਪੁਲਿਸ ਨੂੰ ਹਾਂਜੀ ਹਾਂਜੀ ਕੀਤੀ ਜੀ ਉਹ ਕਹਿੰਦੇ ਕੋਈ ਨਹੀਂ ਅਸੀਂ ਘਟਾਵਾਂਗੇ ਡਿਟੇਲ ਤਾਂ ਅਸੀਂ ਇੱਕ ਦੋ ਵਾਰ ਗਏ ਆ ਕਹਿੰਦੇ ਕੋਈ ਨਹੀਂ ਹਾਲੇ ਕੋਈ ਖਬਰ ਨਹੀਂ ਆਈ ਲੋਕਲ ਇਹ ਹੀ ਕਹਿਣਾ ਚਾਹੁੰਦੇ ਆ ਸਾਨੂੰ ਜੀ ਤੇ ਵੀ ਸੋਚਣਾ ਮਿਲਦੀ ਸਾਨੂੰ ਬੱਚਾ ਸਾਡਾ ਲੱਭਣਾ ਚਾਹੀਦਾ ਕਿਤੇ ਵੀ ਲੱਭ ਕੇ ਸਾਨੂੰ ਦੱਸਣਾ ਚਾਹੀਦਾ ਵੀ ਪੇ ਤਾਂ ਪਤਾ ਕਿਤੇ ਵੀ ਹੋਵੇ ਸਾਨੂੰ ਦੱਸੋ ਕੋਈ ਗੱਲਬਾਤ ਹੋਈ ਗੱਲਬਾਤ ਤਾਂ ਕੋਈ ਨਹੀਂ ਹੋਈ ਬਸ ਸਕੂਲ ਦੀ ਆ ਬਸ ਕੋਈ ਗੱਲਬਾਤ ਹੋਈ ਵੀ ਸਾਨੂੰ ਦੱਸਿਆ ਨਹੀਂ ਉਹਨੇ 13 ਸਾਲ ਸੀਗੀ ਇਹਨੂੰ ਮੇਰਾ ਨਾਮ ਹਰਸ਼ੇ ਕੁਮਾਰ ਹੈ ਮਲਾ ਸੰਗਲਪੁਰਾ ਜ਼ਿਲ੍ਹਾ ਗਰਦਾਸਪੁਰ ਇਹ ਮੁੰਡਾ ਸਾਡੇ ਕੋਲ ਰਹਿੰਦਾ ਸੀ ਇਹ ਮੇਰੇ ਸਾਡੇ ਦਾ ਮੁੰਡਾ ਹੈ ਇਹ ਸਾਡੇ ਕੋਲ ਰਹਿੰਦਾ ਸੀ ਇਹ ਦੀ ਭੂਆ ਲਾਗੇ ਬੈਠੀ ਦੀ ਠੀਕ ਹੈ ਇਹ ਇੱਥੇ ਆ ਕੇ ਆਪਣੇ ਕੋਲ ਰੱਖਿਆ ਰਹੀ ਉਹਦੀ ਮਾਂ ਨਹੀਂ ਹੈ ਗਈ ਤੇ ਇਸ ਕਰਕੇ ਆਪਣੇ ਕੋ ਪੜਾਉਂਦੇ ਲਿਖਾਉਂਦੇ ਸੀ ਠੀਕ ਹੈ ਆਪਣੇ ਸਾਡੇ ਕੋਲ ਹੀ ਰਹਿੰਦਾ ਸੀ ਅਸੀਂ ਸਕੂਲ ਤੋਂ ਆਇਆ ਤੇ ਕਿਤਾਬ ਤੇ ਬਸਤਾ ਵੀ ਕਿਤੇ ਕੋ ਆਇਆਗਾ ਪਤਾ ਨਹੀਂ ਕਿਸ ਨੂੰ ਦੇ ਆਇਆਗਾ ਕੀ ਕੀਤਾ ਨੁਹਾ ਗਿਆ ਹਿੰਪਸਿਆਪੀ ਤੁੰਬਸਤਾ ਕਿਤੇ ਕਹਦਾ ਵੀ ਮੇਰਾ ਕਿਸੇ ਦੇ ਘਰ ਆ ਤੇ ਮੈਂ ਉਹ ਵਾਂਡੇ ਚਲ ਗਿਆ ਤੇ ਜਦੋਂ ਆਏਗਾ ਤੇ ਮੈਂ ਉਹਨਾਂ ਘਰੋਂ ਲੈ ਆਵਾਂਗਾ ਅਸੀਂ ਕਿਹਾ ਚਲ ਠੀਕ ਐ ਇਹਦਾ ਕਿਤੇ ਸਕੂਲ ਦੇ ਮਾਸਟਰਾਂ ਨੇ ਕਿਹਾ ਹੀ ਵੀ ਤੇਰਾ ਨਾਂ ਕੱਟ ਦੇਣਾ ਤੂੰ ਸਰਦਾਰਤਾ ਕਰਦਾ ਜੇ ਕਿ ਦਗਲ ਸਾਹਿਬ ਤੇ ਬਚਾਈ ਥੋੜੇ ਇਹ ਘਰੋਂ 7 ਵਜੇ ਨਿਕਲਿਆ 26 ਤਰੀਕ ਨੂੰ 7 ਵਜੇ ਘਰੋਂ ਨਿਕਲਿਆ ਇਹ ਮੁੜ ਪਾ ਵਾਪਸ ਨਹੀਂ ਆਇਆ ਅਸੀਂ ਕਿਹਾ ਵੀ ਰਿਸ਼ਤੇਦਾਰਾਂ ਕੋਲ ਗਿਆ ਹਣਾ ਇਸ ਤੇਰਾਂ ਨੌਂ ਕਿਤੇ ਗਿਆ ਨਾ ਸਾਰੇ ਰਿਸਤੇਦਾਰਾਂ ਕੋ ਪਤਾ ਕੀਤਾ ਪਰ ਇਹਦਾ ਸਾਨੂੰ ਕੋਈ ਅਤਾ ਪਤਾ ਨਹੀਂ ਲੱਗਾ ਤੇ ਲੋਕਾਂ ਕੇ ਅਸੀਂ ਬੇਨਤੀ ਕਰਨਾ ਚਾਹਦੇ ਆ ਕਿ ਸਾਨੂੰ ਇਹਦੀ ਸੂਚਨਾ ਦਿੱਤੀ ਜਾਏ ਤੁਹਾਡਾ ਬੜਾ ਧੰਨਵਾਦ ਹੋਏਗਾ ਸਾਨੂੰ ਨਹੀਂ ਦੇਣੀ ਤੇ ਕੇ ਪੁਲਿਸ ਨੂੰ ਮੌਜੂਦ ਮਾਨੂੰ ਦਿੱਤੀ ਜਾਏ ਇਹਦੀ 13 ਤੋਂ 14 ਸਾਲ ਦੇ ਵਿੱਚ ਸਾਡੇ ਕੋਲ ਰਹਿੰਦਾ ਪਈ ਅਸੀਂ 3 ਸਾਲ ਹੋ ਗਏ 4 ਸਾਲ ਤਿੰਨ ਚਾਰ ਸਾਲ ਹੋ ਗਏ ਇਹੋ ਹੀ ਮੰਗ ਕਰਨਾ ਕਿ ਜਿੱਦਾਂ ਵੀ ਹੁੰਦਾ ਇਸ ਬੱਚੇ ਦੀ ਸਾਨੂੰ ਸੂਚਨਾ ਦਿੱਤੀ ਜਾਏ ਬਹੁਤ-ਬਹੁਤ ਤੁਹਾਡਾ ਧੰਨਵਾਦ ਹੋਏਗਾ ਮਿਹਰਬਾਨੀ ਹੋਏਗੀ ਕਨੈਕਟ ਨੰਬਰ ਹੈਗਾ 9780493020 9780493020